ਗਾਇਜ਼, ਅੱਜ ਮੈਂ ਬਰਨਾਲੇ ਆਇਆ ਸੀ। ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਘਰ ਦਾ ਰਾਸ਼ਨ ਸਸਤਾ ਲੈਣਾ, ਡਿਸਕਾਊਂਟ ਤੇ ਲੈਣਾ, ਤਾਂ ਇੱਕ ਵਾਰ ਬਰਨਾਲੇ d mart 'ਚ ਜ਼ਰੂਰ ਆਇਓ। ਇਹ ਬਰਨਾਲਾ ਹੰਡਾਇਆ ਰੋਡ ਤੇ ਆ। ਆ ਸਾਹਮਣੇ ਦੇਖੋ, ਇੱਕ ਹੋਟਲ ਬਣਿਆ ਹੋਇਆ। D mart ਦੇ ਦੋ ਗੇਟ ਆ, ਇੱਕ ਐਗਜ਼ਿਟ ਮਤਲਬ ਬਾਹਰ, ਅੰਦਰ ਜਾਣ ਦਾ ਮਤਲਬ ਅੰਦਰ ਐਂਟਰ। ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਊਂਗਾ, ਵਿਊ ਦਿਖਾਊਂਗਾ ਸਾਰਾ ਕਿਵੇਂ ਜੀ ਹੁੰਦਾ। ਗਾਇਜ਼, ਇੱਥੇ ਸੰਡੇ ਨੂੰ ਬਾਹਲੀ ਗੱਡੀਆਂ ਖੜੀ ਹੁੰਦੀ ਹੈ, ਚਾਲੀ ਪੰਜਾਹ ਖੜੀ ਹੁੰਦੀ ਹੈ ਇੱਥੇ। ਗਾਇਜ਼, ਇੱਥੇ ਬਹੁਤ ਸਮਾਨ ਮਿਲ ਜਾਂਦਾ, ਜਿਵੇਂ ਆਈਸਕ੍ਰੀਮ ਉਸਕ੍ਰੀਮ ਲੈਣੀ ਹੁੰਦੀ ਹੈ, ਚਾਕਲੇਟ ਚੋਕਲੇਟ, ਲੇਜ਼ ਲੂਜ਼, ਡੈਰੀ ਮਿਲਕ, ਸਾਰੀ ਚਾਕਲੇਟ ਇੱਥੇ ਆ ਕੇ ਤੁਸੀਂ ਜ਼ਰੂਰ ਲਿਓ, ਕੁਛ ਤਾਂ ਲਿਓ ਯਾਰ। ਪਹਿਲਾਂ ਤੁਸੀਂ ਪਾਰਕਿੰਗ ਲਈ ਜਗ੍ਹਾ ਦੇਖਿਆ ਕਰੋ, ਤੁਸੀਂ ਕਿੱਥੇ ਗੱਡੀ ਲਾਉਣੀ ਆ। ਗੱਡੀ ਥੋੜ੍ਹੀ ਨੇੜੇ ਲਾ ਲਿਆ ਕਰੋ, ਜੇ ਤੁਸੀਂ ਦੂਰ ਲਾਉਂਦੇ ਹੋ ਥੋੜ੍ਹਾ ਯਾਰ ਜਿਵੇਂ ਦੂਰ ਪੈ ਜਾਂਦਾ, ਨੇੜੇ ਲਾ ਲਿਆ ਕਰੋ। ਹੁਣ ਤੁਸੀਂ ਨੇੜੇ ਤੋਂ ਦੇਖੋ d mart ਦੀ ਬਿਲਡਿੰਗ ਤੇ ਕਿੰਨੇ ਮੋਟਰਸਾਈਕਲ ਖੜੇ ਆ, ਕਿੰਨੀ ਸਕੂਟਰੀਆਂ ਖੜੀ, ਕਿੰਨੀ ਗੱਡੀਆਂ ਖੜੀਆਂ, ਲੋਕ ਵੀ ਬਹੁਤ ਆ। ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ। ਆਹ ਦੇਖ ਲਓ ਅੰਦਰ ਦਾ ਵਿਊ। ਇੱਥੇ ਮੈਂਗੋ ਸ਼ੇਕ, ਜਿਵੇਂ ਲੇਜ਼ ਲੂਜ਼ ਸਾਰਾ ਕੁਝ ਮਿਲ ਸਕਦੇ ਆ। ਹੁਣ ਤੁਸੀਂ ਦੇਖੋ ਸਾਰਾ ਸਮਾਨ, ਬਿਸਕਿਟ ਵਗੈਰਾ, ਪਾਰਲੇ ਜੀ, ਡਾਰਕ ਫੈਂਟੇਸੀ, ਓਰੀਓ, ਕਿੰਡਰ ਜੋਏ, ਸਾਰਾ ਕੁਝ ਮਿਲ ਜਾ। ਇੱਕ ਇੱਥੇ ਇੱਕ ਵਾਰੀ ਇੱਥੇ ਜ਼ਰੂਰ ਆਇਓ ਤੇ ਇੱਥੇ ਇੱਕ ਯੈਲੋ ਓਰੀਓ ਵੀ ਮਿਲਦਾ। ਆਹ ਦੇਖੋ, ਇੱਥੇ ਪੇਮੈਂਟ ਕਰਨ ਲਈ, ਜਿਵੇਂ ਪੇਮੈਂਟ ਪੂਮੈਂਟ ਕਰਨੀ ਹੁੰਦੀ ਹੈ, ਇੱਥੇ ਤੁਸੀਂ ਆਇਆ ਕਰੋ। ਜਿਵੇਂ ਆ ਫਰਿੱਜ 'ਚ ਪਿਆ ਸਾਰਾ ਸਮਾਨ, ਮਿਲਕ ਵਗੈਰਾ, ਇੱਥੇ ਤੁਸੀਂ ਦੇਖਿਓ ਮਿਲਕ ਮੁਲਕ ਲੈਣਾ ਹੁੰਦਾ, ਆਹ ਕਾਊਂਟਰ ਬਣੀ ਹੋਈ ਹੈ ਪੇਮੈਂਟ ਕਰਨ ਲਈ।